ਅੰਮ੍ਰਿਤਸਰ, ਆਲ ਪੰਜਾਬ ਰੇਹੜੀ ਫੜ੍ਹੀ ਯੂਨੀਅਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਇੰਦਰਪਾਲ ਨੇ ਨਗਰ ਨਿਗਮ ਜੁਇੰਟ ਕਮਿਸ਼ਨਰ ਜੈ ਇੰਦਰ ਸਿੰਘ ਨੂੰ ਸੌਂਪਿਆ ਮੰਗ ਪੱਤਰ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਇੰਦਰਪਾਲ ਨੇ ਦੱਸਿਆ ਕਿ ਯੂਟੀ ਮਾਰਕੀਟ ਵਿੱਚ ਰੇਹੜੀ ਵਾਲਿਆਂ ਨੂੰ ਨਾ ਉਜਾੜਿਆ ਜਾਵੇ, ਰੇਹੜੀਆਂ ਵਾਲੇ ਸਰਕਾਰੀ ਪਰਚੀ ਦੇਣ ਨੂੰ ਤਿਆਰ ਹਨ। ਉਹਨਾਂ ਕਿਹਾ ਕਿ ਰੇਹੜੀ ਵਾਲਿਆਂ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਗੱਲ ਇਹ ਹੈ ਜੀ, ਤੁਹਾਡੇ ਸਾਹਮਣੇ ਜੁਆਇੰਟ ਕਮਿਸ਼ਨਰ ਮਿਲੇ ਆ, ਉਹਨੇ ਕਿਹਾ ਵੀ ਹੁਣੇ ਚੈੱਕ ਕਰਕੇ ਜਿਹੜਾ ਤੁਹਾਡਾ ਸਮਾਨ ਉਹ ਤੁਹਾਨੂੰ ਤੰਗ ਪਰੇਸ਼ਾਨ ਜਿਹੜਾ ਨਹੀਂ ਕੀਤਾ ਜਾਏਗਾ। ਜਿਹੜੀ ਪੰਜਾਬ ਸਰਕਾਰ ਹੈ, ਉਹ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਰਹੀ ਹੈ ਔਰ ਜਿਹੜੇ ਇਹ ਮੁਲਾਜ਼ਮ ਨੇ ਕਾਰਪੋਰੇਸ਼ਨ ਦੇ, ਉਹ ਸਾਡੇ ਸਾਰੇ ਰੇਹੜੀ ਫੜ੍ਹੀ ਵਾਲਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਕਿਉਂਕਿ ਮੈਨੂੰ ਲੱਗਦਾ ਵੀ ਜਿਹੜੇ ਇਹ ਆਈਏਐਸ ਅਫਸਰ ਨੇ ਜਾਂ ਜੋ ਦੂਜੇ ਅਫਸਰ ਨੇ, ਆਈਪੀਐਸ ਨੇ, ਉਹ ਸਰਕਾਰ ਦੀ ਇਮੇਜ ਨੂੰ ਖਰਾਬ ਕਰ ਰਹੇ ਆ। ਦੇਖੋ, ਜਦੋਂ ਇਹ ਖਰਾਬ ਕਰ ਰਹੇ ਆ, ਹੁਣ ਸਰਕਾਰ ਨੂੰ ਅਸੀਂ ਆਏ ਪਿਛਲੇ ਹਫਤੇ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ। ਕਮਿਸ਼ਨਰ ਸਾਹਿਬ ਤੋਂ ਬਾਅਦ ਅਸੀਂ ਮੇਅਰ ਸਾਹਿਬ ਨੂੰ ਮਿਲੇ ਆ ਤੇ ਮੇਅਰ ਸਾਹਿਬ ਕਹਿੰਦੇ ਆਪਾਂ ਕਹਿ ਦਿੰਦੇ ਆ। ਉਹ ਕਹਿਣ ਦੇ ਬਾਵਜੂਦ ਵੀ ਜਿਹੜਾ ਸਮਾਨ ਹੈ ਨਾ, ਉਹ ਕਾਰਪੋਰੇਸ਼ਨ ਵਾਲੇ ਚੁੱਕ ਕੇ ਲੈ ਗਏ ਯੂਟੀ ਮਾਰਕੀਟ ਤੋਂ। ਆ ਵੇਖੋ, ਸਾਲ ਦੇ ਕਰੀਬ ਹੋ ਗਿਆ, ਰਾਮਬਾਗ ਤੋਂ ਬਾਹਰ ਜਿਹੜੇ
ਸਾਲ ਨਹੀਂ ਸਰ, ਹੋ ਗਿਆ, 3 ਸਾਲ ਹੋਣ ਲੱਗੇ।
ਅੱਛਾ, ਉਹ ਜਿਹੜੀ ਹੈ ਉਹਨਾਂ ਨੂੰ ਚੁਕਾਤਾ।
G20।
ਆ 6 G20 ਦੇ ਕਰਕੇ ਆ ਜਿਹੜੇ ਆਪਣਾ ਦਰਬਾਰ ਸਾਹਿਬ ਦੇ ਲਾਗੇ, ਉਹਨਾਂ ਨੂੰ ਜਿਹੜਾ 6-7 ਮਹੀਨੇ ਹੋ ਗਏ ਆ, ਵਿਚਾਰੇ ਭੁੱਖੇ ਮਰਨ ਦੀ ਕਗਾਰ ਤੇ ਆ ਵੀ ਟ੍ਰੈਫਿਕ ਦੀ ਸਮੱਸਿਆ ਜੀ।
ਕਹਿੰਦੇ
ਉਹ ਦੇਖੋ ਯਾਰ, ਗੁਰੂ ਸਾਹਿਬ ਨੇ ਅੰਮ੍ਰਿਤਸਰ ਸ਼ਹਿਰ ਨੂੰ ਵਸਾਇਆ, ਬਾਹਰੋਂ ਲਿਆ ਕੇ ਲੋਕ ਵਸਾ ਕੇ ਲੋਕਾਂ ਦਾ ਰੁਜ਼ਗਾਰ ਪੈਦਾ ਕੀਤਾ ਤੇ ਜਿਹੜੇ ਸ਼ਹਿਰ ਦੇ ਲੋਕ ਨੇ, ਜਿਹੜੇ ਪ੍ਰਸ਼ਾਸਨ ਹੈ, ਇਹ ਲੋਕਾਂ ਨੂੰ ਉਜਾੜ ਕਰਦੇ ਆ ਟ੍ਰੈਫਿਕ ਦੇ ਨਾਂ ਤੇ।
ਮਤਲਬ ਕਹਿੰਦਾ ਵਾ ਵੀ ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਦੀ ਹੈ, ਜਿਹੜੇ ਮੁਲਾਜ਼ਮ ਨੇ ਇਹ ਲੋਕਾਂ ਨੂੰ ਖਰਾਬ ਕਰ ਰਹੇ। ਜਿੱਦਾਂ ਪੁਲਿਸ ਹੈ, ਹੁਣ ਪੁਲਿਸ ਜਿਹੜੀ ਹੈ ਉਹ ਵੀ ਲੋਕਾਂ ਨੂੰ ਖਰਾਬ ਕਰ ਰਹੀ ਹੈ ਵੀ ਟ੍ਰੈਫਿਕ ਦੀ ਸਮੱਸਿਆ ਕਰਕੇ। ਉਹ ਦੇਖੋ ਯਾਰ, ਜਿਹੜੇ ਟ੍ਰੈਫਿਕ ਦੀ ਸਮੱਸਿਆ ਹੈ ਹੀ ਕੋਈ ਨਹੀਂ, ਜਿੱਥੋਂ ਲੋਕਾਂ ਨੂੰ ਉਠਾਇਆ ਹੈ, ਉੱਥੇ ਕੋਈ ਟ੍ਰੈਫਿਕ ਦੀ ਸਮੱਸਿਆ ਹੀ ਹੈ ਨਹੀਂ। ਜੇ ਜਿਹੜੀ ਇਹ ਕਾਰਪੋਰੇਸ਼ਨ ਹੈ, ਇਹਨੇ ਸਾਡੀ ਗੱਲਾਂ ਨਾ ਮੰਨੀਆਂ, ਸਾਡੇ ਬੰਦਿਆਂ ਨੂੰ ਹੋਰ ਤੰਗ ਕੀਤਾ, ਜਿੱਦਾਂ ਯੂਟੀ ਮਾਰਕੀਟ ਚੋਂ ਇਹ ਤੁਹਾਡੇ ਸਾਹਮਣੇ ਇਹ ਦੇਖੋ ਵੈਂਡਿੰਗ ਜ਼ੋਨ ਨੇ, ਠੀਕ ਹੈ ਜੀ, ਇਹ ਵੈਂਡਿੰਗ ਜ਼ੋਨ ਨੇ ਸਾਰੇ, ਆ ਵੈਂਡਿੰਗ ਜ਼ੋਨ ਨੇ ਜਿਹੜੇ ਕਾਰਪੋਰੇਸ਼ਨ ਨੇ ਟਾਊਨ ਵੈਂਡਿੰਗ ਕਮੇਟੀ ਦੇ ਸਿਲੈਕਟ ਕਰਕੇ ਤੇ ਪੰਜਾਬ ਸਰਕਾਰ ਨੂੰ ਭੇਜੇ।
ਘੁਮਾ ਦਿਓ।
ਪੰਜਾਬ ਸਰਕਾਰ ਨੇ ਜਿਹੜੇ ਵੈਂਡਿੰਗ ਜ਼ੋਨ ਜਿਹੜੇ ਆ ਉਹ ਬਣਾਏ ਆ। ਪਰ ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ, ਜਿਹੜੇ ਕਾਰਪੋਰੇਸ਼ਨ ਕਮਿਸ਼ਨਰ ਨੇ ਉਹ ਕਹਿੰਦੇ ਵੈਂਡਿੰਗ ਜ਼ੋਨ ਹੀ ਹੈ ਨਹੀਂ।
ਹੁਣ ਅੱਜ ਤੁਸੀਂ ਮੰਗ ਪੱਤਰ ਦਿੱਤਾ, ਕਿਹਨੂੰ ਦਿੱਤਾ ਜੀ?
ਇਹ ਮੰਗ ਪੱਤਰ ਸੀ ਸਕੱਤਰ ਜੀ ਨੂੰ ਦਿੱਤਾ ਵਾ, ਆਪਣਾ ਕਮਿਸ਼ਨਰ ਜੀ ਨੂੰ। ਉਹਨਾਂ ਨੇ ਆਸ਼ਵਾਸਨ ਦਿੱਤਾ ਵਾ, ਜੁਆਇੰਟ ਕਮਿਸ਼ਨਰ ਉਹਨਾਂ ਆਸ਼ਵਾਸਨ ਦਿੱਤਾ ਵੀ ਤੁਹਾਡੀ ਗੱਲ ਨੂੰ ਧਿਆਨ ਕਰਕੇ ਤੇ ਤੁਹਾਡੀ ਗੱਲ ਵੱਲ ਧਿਆਨ ਕਰਕੇ ਤੇ ਆਪਾਂ ਫਿਰ ਦੁਬਾਰਾ ਜਿਹੜਾ ਉਹ ਤੁਹਾਡੇ ਤੋਂ ਧਿਆਨ ਕੀਤਾ ਜਾਏਗਾ। ਅਸੀਂ ਇਹ ਕਾਰਪੋਰੇਸ਼ਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਸਾਨੂੰ ਦੁਬਾਰਾ ਤੰਗ ਕੀਤਾ, ਇਹ ਤੇ ਸਿਰਫ ਵਿਚਾਰੇ ਉਹ ਥੋੜੇ ਬਹੁਤੇ ਲੋਕ ਨੇ, ਸਾਰੇ ਸ਼ਹਿਰ ਦੇ ਰੇਹੜੀ ਵਾਲੇ ਇਕੱਠੇ ਕਰਕੇ ਤੇ ਅਸੀਂ ਜਿਹੜਾ ਇੱਕ ਕਾਰਪੋਰੇਸ਼ਨ ਦਾ ਜਿਹੜਾ ਸਿਆਪਾ ਪੂਰਾ ਕਰਾਂਗੇ। ਔਰ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਇਹ ਸਰਕਾਰ ਦੀ ਨਹੀਂ, ਇਹ ਕਮਿਸ਼ਨਰ ਦੀ ਹੈ। ਉਹ ਮੈਂ ਇਹ ਵੇਖਿਆ ਵੀ ਕਾਰਪੋਰੇਸ਼ਨ ਜਿਹੜੀ ਹੈ ਉਹ ਕਮਿਸ਼ਨਰ ਜਿਹੜਾ ਉਹ ਲੋਕਾਂ ਨੂੰ ਜਿੰਨੀ ਭ੍ਰਿਸ਼ਟ ਕਾਰਪੋਰੇਸ਼ਨ ਕਮਿਸ਼ਨਰ ਹੈ, ਇਹ ਕਾਰਪੋਰੇਸ਼ਨ ਹੈ ਨਾ, ਮੈਂ ਸਮਝਦਾ ਕੋਈ ਮਹਿਕਮਾ ਭ੍ਰਿਸ਼ਟ ਹੈਗਾ ਹੀ ਨਹੀਂ ਜੇ। ਜਿੰਨਾ ਭ੍ਰਿਸ਼ਟ ਹੈ ਮਹਿਕਮਾ ਭ੍ਰਿਸ਼ਟ ਹੋਰ ਕੋਈ ਹੈ ਹੀ ਨਹੀਂ।
ਚਲੋ, ਉਹਨਾਂ ਦੀ ਗੱਲ ਤੇ ਵਿਸ਼ਵਾਸ ਹੈ?
ਪਰ ਜਦੋਂ ਦੇਖੋ, ਨਹੀਂ ਵਿਸ਼ਵਾਸ, ਦੇਖੋ ਜਿਹੜਾ ਸਾਨੂੰ ਸੱਦਿਆ, ਗੱਲ ਤੁਹਾਡੇ ਸਾਹਮਣੇ ਕੀਤੀ ਹੈ, ਨਹੀਂ ਤੇ ਦੁਬਾਰਾ ਕਿਹੜਾ ਅਸੀਂ ਤੁਹਾਡਾ ਨਹੀਂ ਲਾਉਣਾ, ਅਸੀਂ ਦੁਬਾਰਾ ਹੀ ਤੁਹਾਡਾ ਲਾ ਦਾਂਗੇ, ਸਾਨੂੰ ਕੋਈ ਲਾ ਭਰੋਸਾ ਦਵਾਇਆ ਗਿਆ ਵੀ ਇਹ ਚੈੱਕ ਕਰਕੇ ਤੇ ਕਰ ਕਰ।
ਕੋਈ ਤੇ ਭਰੋਸਾ ਦਵਾਇਆ ਗਿਆ ਤੁਹਾਨੂੰ? ਠੀਕ।
ਅੱਜ ਕੁਝ ਆਏ ਹੈ ਰੇੜੀ ਫੜੀਆਂ ਵਾਲੇ ਮੇਰੇ ਕੋਲ। ਇਹ ਕਹਿ ਰਹੇ ਇਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ ਰਿਗਾਰਡਿੰਗ ਇਹਨਾਂ ਦੇ ਕੋਈ ਸਮਾਨ ਦੀ, ਜਾਂ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਕੋਈ ਟ੍ਰੈਫਿਕ ਕਲੀਅਰੈਂਸ ਦੀ ਕਰਕੇ ਇਹਨਾਂ ਦਾ ਸਮਾਨ ਹਟਾਇਆ ਜਾ ਰਿਹਾ। ਉਹ ਹਜੇ ਸਾਡੀ ਨੌਲੇਜ ਵਿੱਚ ਆਇਆ ਇਹਨਾਂ ਦੇ ਥਰੂ, ਤੇ ਅਸੀਂ ਦੇਖ ਰਹੇ ਹਾਂ ਕਿ ਕੀ ਹੋ ਸਕਦਾ ਇਹਨਾਂ ਦਾ ਹੱਲ।
ਕੀ ਆਸ਼ਵਾਸਨ ਦਿੱਤਾ ਗਿਆ ਅੱਜ ਇਹਨਾਂ ਨੂੰ ਵੀ ਕਦੋਂ ਤੱਕ ਮਸਲਾ ਹੱਲ ਹੋ ਜਾਏਗਾ?
ਪਹਿਲਾਂ ਨਾ ਇੱਕ ਵਾਰੀ ਜਿਹੜਾ ਸਾਡਾ ਤਹਿਬਜ਼ਾਰੀ ਸਟੇਟ ਵਿੰਗ ਹੈ, ਉਹਨਾਂ ਨਾਲ ਡਿਸਕਸ ਕਰਕੇ ਕਿ ਇਹ ਵੈਂਡਿੰਗ ਜ਼ੋਨ ਚ ਆਉਂਦੇ ਜਾਂ ਨਹੀਂ ਆਉਂਦੇ, ਇੱਕ ਵਾਰੀ ਚੈੱਕ ਕਰਕੇ ਫਿਰ ਇਹਨਾਂ ਦਾ ਉਸ ਤਰ੍ਹਾਂ ਐਕਸ਼ਨ ਦਿੱਤਾ ਜਾਏ।